ਸੋ Amritsar ਦੇ ਵਿੱਚ ਬੀਤੇ ਦਿਨੀ ਜੂਨ ਦੇ ਵਿੱਚ ਬਿਕਰਮ ਸਿੰਘ Majithia ਦੀ ਗ੍ਰਿਫਤਾਰੀ ਹੋਈ ਸੀ ਔਰ ਹੁਣ ਬਿਕਰਮ ਸਿੰਘ Majithia ਦੀ ਜਾਨ ਨੂੰ ਖਤਰਾ ਦੱਸਿਆ ਗਿਆ ਹੈ। ਉਸ ਤੋਂ ਬਾਅਦ ਅੱਜ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤਲਬ ਕੀਤਾ ਹੈ ਔਰ ਇਸ ਸਬੰਧ ਵਿੱਚ ਸਾਰੀ ਰਿਪੋਰਟ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਦਾਖਲ ਕਰਨ ਦੇ ਲਈ ਕਿਹਾ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਸੰਬੰਧਿਤ ਆਈਜੀ ਤੇ ਨਾਭਾ ਜੇਲ੍ਹ ਦੇ ਸੁਪਰਡੈਂਟ ਨੂੰ ਇੱਕ ਚਿੱਠੀ ਆਈ ਸੀ ਬੀਤੇ ਦਿਨੀ, ਜਿਸ ਦੇ ਵਿੱਚ ਬਿਕਰਮ ਸਿੰਘ Majithia ਦੀ ਜਾਨ ਨੂੰ ਖਤਰਾ ਜਿਹੜਾ ਸੀ ਉਹ ਦੱਸਿਆ ਗਿਆ ਸੀ। ਉਸ ਤੋਂ ਬਾਅਦ ਇਸ ਮਾਮਲੇ ਨੂੰ ਹੁਣ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ ਔਰ ਅੱਜ ਪੰਜਾਬ ਸਰਕਾਰ ਨੂੰ ਇਸ ਸਬੰਧ ਵਿੱਚ ਤਲਬ ਕੀਤਾ ਗਿਆ ਹੈ ਔਰ ਇਸ ਸਬੰਧ ਵਿੱਚ ਜਿੰਨੀ ਵੀ ਰਿਪੋਰਟ ਸੀ ਉਹ ਸਾਰੀ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਦਰਜ ਕਰਨ ਦੇ ਲਈ ਸੋ ਕਿਹਾ ਗਿਆ ਹੈ। ਨਾਭਾ ਜੇਲ੍ਹ ਦੇ ਵਿੱਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ Majithia ਦੀ ਜਾਨ ਨੂੰ ਖਤਰਾ ਦੱਸਿਆ ਗਿਆ ਹੈ ਔਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਕਿ ਇਹ ਗੰਭੀਰ ਮਸਲਾ ਹੈ ਔਰ ਤੇਰਾਂ ਜਨਵਰੀ ਯਾਨੀ ਕਿ ਅੱਜ ਜ਼ਰੂਰੀ ਸੂਚੀ ਤੋਂ ਬਾਅਦ ਪਹਿਲਾਂ ਇਸ ਮਾਮਲੇ ਉੱਤੇ ਸੁਣਵਾਈ ਕੀਤੀ ਜਾਵੇਗੀ ਔਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਹੈ ਕਿ ਉਹ ਇਸ ਸਬੰਧ ਵਿੱਚ ਆਈਜੀ ਅਤੇ ਨਾਭਾ ਜੇਲ੍ਹ ਸੁਪਰਡੈਂਟ ਤੋਂ ਰਿਪੋਰਟ ਲੈ ਕੇ ਤੇਰਾਂ ਜਨਵਰੀ ਸਵੇਰ ਤੱਕ ਹਾਈ ਕੋਰਟ ਨੂੰ ਇਸ ਸਬੰਧ ਵਿੱਚ ਸੂਚਿਤ ਕਰੇ। ਸੋ ਬਿਕਰਮ ਸਿੰਘ Majithia ਨੇ ਦੇ ਜੋ ਵਕੀਲ ਹੈ, ਬੀਤੇ ਦਿਨੀ ਉਹਨਾਂ ਨੇ ਦੱਸਿਆ ਸੀ ਕਿ ਨਾਭਾ ਜੇਲ੍ਹ ਦੇ ਵਿੱਚ Majithia ਦੀ ਜਾਨ ਨੂੰ ਖਤਰਾ ਹੈ, ਕਿਸੇ ਵੀ ਤਰ੍ਹਾਂ ਦੇ ਕੈਦੀ ਨੂੰ ਜਿਹੜਾ ਹੈ ਉਹ ਹਾਇਰ ਕੀਤਾ ਜਾ ਸਕਦਾ ਹੈ ਬਿਕਰਮ ਸਿੰਘ Majithia ਨੂੰ ਹਮਲੇ ਉਸ ਦੇ ਉੱਤੇ ਹਮਲਾ ਕਰਨ ਦੇ ਲਈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਏਡੀਜੀਪੀ ਇੰਟੈਲੀਜੈਂਸ ਦੀ ਇੱਕ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਸੀ ਕਿ Majithia ਨੂੰ ਅੱਤਵਾਦੀ ਸੰਗਠਨਾਂ ਤੋਂ ਖਤਰਾ ਹੈ ਔਰ ਬਿਕਰਮ ਸਿੰਘ Majithia ਦੀ ਗ੍ਰਿਫਤਾਰੀ ਤੋਂ ਪਹਿਲਾਂ ਜਦੋਂ ਪੰਜਾਬ ਸਰਕਾਰ ਨੇ ਸੁਰੱਖਿਆ ਘਟਾ ਦਿੱਤੀ ਸੀ ਤਾਂ ਉਹਨਾਂ ਨੇ ਹਾਈ ਕੋਰਟ ਵਿੱਚ ਵੀ ਪਟੀਸ਼ਨ ਜਿਹੜੀ ਸੀ ਉਹ ਦਾਇਰ ਕੀਤੀ ਸੀ। ਫਿਲਹਾਲ ਹਾਈ ਕੋਰਟ ਨੇ ਸੁਰੱਖਿਆ ਮਾਮਲੇ ਦੇ ਵਿੱਚ ਅੱਜ ਜਾਣਕਾਰੀ ਪੂਰੀ ਮੰਗੀ ਹੈ। ਪੰਜਾਬ ਸਰਕਾਰ ਨੂੰ ਅੱਜ ਜਵਾਬ ਦਾਖਲ ਕਰਨ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ ਨੇ ਔਰ ਇਹ ਮਾਮਲਾ ਜਿਹੜਾ ਹੈ ਬਹੁਤ ਹੀ ਸੰਵੇਦਨਸ਼ੀਲ ਹੈ ਔਰ ਇਸੀ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਅੱਜ ਸੰਬੰਧਿਤ ਆਈਜੀ ਤੇ ਨਾਭਾ ਜੇਲ੍ਹ ਸੁਪਰਡੈਂਟ ਤੋਂ ਜਾਣਕਾਰੀ ਮੰਗੀ ਹੈ। ਫਿਲਹਾਲ Majithia ਸੁਰੱਖਿਆ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ ਔਰ ਅੱਜ ਹਾਈ ਕੋਰਟ ਦੇ ਵਿੱਚ ਤਲਬ ਕੀਤਾ ਗਿਆ ਸੀ ਪੰਜਾਬ ਸਰਕਾਰ ਨੂੰ ਔਰ ਸਬੰਧ ਵਿੱਚ ਸਾਰੀ ਰਿਪੋਰਟ ਜਿਹੜੀ ਹੈ ਉਹ ਮੰਗੀ ਗਈ ਹੈ। ਫਿਲਹਾਲ ਬਿਕਰਮ ਸਿੰਘ Majithia ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਸਾਲ ਜੂਨ ਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ ਔਰ ਦੱਸਿਆ ਜਾ ਰਿਹਾ ਹੈ ਕਿ ਜੋ ਬਿਕਰਮ ਸਿੰਘ Majithia ਹੈ ਉਸ ਦੀ ਜਾਨ ਨੂੰ ਖਤਰਾ ਹੈ ਔਰ ਇਸ ਸੰਬੰਧ ਵਿੱਚ ਇੱਕ ਚਿੱਠੀ ਜਿਹੜੀ ਸੀ ਉਹ ਆਈ ਸੀ ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਸੀ ਕਿ ਬਿਕਰਮ ਸਿੰਘ ਦੀ ਜਾਨ ਨੂੰ ਖਤਰਾ ਹੈ। ਫਿਲਹਾਲ ਇਸੀ ਮਸਲੇ ਦੇ ਵਿੱਚ ਹੁਣ ਜੋ ਹਾਈ ਕੋਰਟ ਹੈ ਉਹ ਗੰਭੀਰ ਮਸਲਾ ਇਸ ਮਾਮਲੇ ਨੂੰ ਦੱਸ ਰਹੀ ਹੈ ਔਰ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਕਰਨ ਦੇ ਜਿਹੜੇ ਨੇ ਉਹ ਜਾਣਕਾਰੀ ਪੂਰੀ ਮੰਗੀ ਗਈ ਹੈ। ਫਿਲਹਾਲ Majithia ਦੇ ਵਕੀਲ ਨੇ ਅੱਜ ਹਾਈ ਕੋਰਟ ਨੂੰ ਇਸ ਪੱਤਰ ਬਾਰੇ ਜਾਣਕਾਰੀ ਦਿੱਤੀ ਔਰ ਕਿਹਾ ਸੀ ਕਿ ਇਸ ਪੂਰੇ ਮਸਲੇ ਵਿੱਚ ਇੱਕ ਅਰਜ਼ੀ ਦਾਇਰ ਕਰਨਾ ਚਾਹੁੰਦੇ ਨੇ ਜਿਸ ਦੀ ਤੁਰੰਤ ਸੁਣਵਾਈ ਹੋਣੀ ਚਾਹੀਦੀ ਹੈ ਔਰ ਇਸ ਉੱਤੇ ਹਾਈ ਕੋਰਟ ਨੇ ਅਦਾਲਤ ਵਿੱਚ ਮੌਜੂਦ ਪੰਜਾਬ ਸਰਕਾਰ ਦੇ ਵਕੀਲ ਨੂੰ ਹੁਕਮ ਦਿੱਤਾ ਸੀ ਕਿ ਉਹ ਇਸ ਮਾਮਲੇ ਦੇ ਵਿੱਚ ਤੇਰਾਂ ਜਨਵਰੀ ਯਾਨੀ ਕਿ ਅੱਜ ਸਵੇਰ ਤੱਕ ਸੰਬੰਧਿਤ ਆਈਜੀ ਤੇ ਨਾਭਾ ਜੇਲ੍ਹ ਦੇ ਸੁਪਰਡੈਂਟ ਤੋਂ ਰਿਪੋਰਟ ਲੈ ਕੇ ਹਾਈ ਕੋਰਟ ਨੂੰ ਸੂਚਿਤ ਕਰਨ। ਫਿਲਹਾਲ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਸਿੰਘ Majithia ਦੀ ਗ੍ਰਿਫਤਾਰੀ ਜੂਨ ਦੇ ਵਿੱਚ ਹੋਈ ਸੀ ਔਰ ਲਗਾਤਾਰ ਇਸ ਗ੍ਰਿਫਤਾਰੀ ਤੋਂ ਬਾਅਦ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਸਿੰਘ Majithia ਬੰਦ ਨੇ। ਔਰ ਹੁਣ ਬੀਤੇ ਦਿਨ ਇੱਕ ਚਿੱਠੀ ਆਈ ਸੀ, ਜਿਸ ਤੋਂ ਬਾਅਦ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਾਂ ਲੀਡਰ ਨੇ, ਉਹਨਾਂ ਵੱਲੋਂ Majithia ਦੀ ਜਾਨ ਨੂੰ ਖਤਰਾ ਕਹਿ ਕੇ ਲਗਾਤਾਰ ਇਸ ਮਾਮਲੇ ਨੂੰ ਗੰਭੀਰ ਮਸਲਾ ਦੱਸ ਕੇ ਬਿਕਰਮ ਸਿੰਘ Majithia ਦੀ ਸੁਰੱਖਿਆ ਦੀ ਗੱਲ ਆਖੀ ਜਾ ਰਹੀ ਹੈ। ਔਰ ਹੁਣ ਅੱਜ ਤੇਰਾਂ ਜਨਵਰੀ ਔਰ ਅੱਜ ਦੇ ਦਿਨ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤਲਬ ਕੀਤਾ ਸੀ ਕਿ ਉਹ ਇਸ ਸੰਬੰਧੀ ਜਿਹੜੀ ਜਾਂਚ ਹੈ, ਕੀ ਕੁਝ ਜਾਂਚ ਚੱਲ ਰਹੀ ਹੈ, ਕੀ ਸਿਸਟਮ ਹੈ ਅੰਦਰ, ਕੀ ਜਿਹੜੀ ਸੁਰੱਖਿਆ ਹੈ ਕਿਸ ਤਰ੍ਹਾਂ ਦੀ ਹੈ, ਉਸ ਸਬੰਧ ਵਿੱਚ ਜਿਹੜੀ ਹੈ ਜਾਂਚ ਪੂਰੀ ਸੰਬੰਧਿਤ ਆਈਜੀ ਔਰ ਨਾਲ ਦੇ ਨਾਲ ਜਿਹੜੇ ਨਾਭਾ ਜੇਲ੍ਹ ਸੁਪਰਡੈਂਟ ਨੇ ਉਹਨਾਂ ਤੋਂ ਸਾਰੀ ਰਿਪੋਰਟ ਲੈ ਕੇ ਪੰਜਾਬ ਸਰਕਾਰ ਨੂੰ ਕਿਹਾ ਗਿਆ ਸੀ ਕਿ ਉਹ ਹਾਈ ਕੋਰਟ ਦੇ ਵਿੱਚ ਤੇਰਾਂ ਜਨਵਰੀ ਨੂੰ ਸਵੇਰ ਤੱਕ ਇਸ ਰਿਪੋਰਟ ਨੂੰ ਦਾਖਲ ਕਰਨ ਔਰ ਉਸ ਤੋਂ ਬਾਅਦ ਇਸ ਮਸਲੇ ਉੱਤੇ ਜਿਹੜੀ ਹੈ ਉਹ ਹੁਣ ਸੁਣਵਾਈ ਹੋਵੇਗੀ। ਫਿਲਹਾਲ ਲਗਾਤਾਰ ਦੱਸਿਆ ਜਾ ਰਿਹਾ ਕਿ ਜਿਹੜੀ ਆਪਣੀ ਕਹਿ ਸਕਦੇ ਹਾਂ ਕਿ ਬਿਕਰਮ ਸਿੰਘ Majithia ਦੇ ਨੇ ਜਾਣਕਾਰੀ ਜਿਹੜੀ ਹੈ ਉਹ ਇਹ ਵੀ ਦਿੱਤੀ ਸੀ ਕਿ ਸਾਨੂੰ ਸੁਰੱਖਿਆ ਜਿਹੜੀ ਹੈ ਉਹ ਦਿੱਤੀ ਜਾਵੇ, ਪਰ ਜਿਸ ਤਰ੍ਹਾਂ ਦੇ ਨਾਲ ਹੁਣ ਚਿੱਠੀ ਆਈ ਹੈ ਉਸ ਤੋਂ ਬਾਅਦ ਇਸ ਮਸਲੇ ਦੇ ਉੱਤੇ ਹਾਈ ਕੋਰਟ ਨੇ ਜਿਹੜਾ ਇਹ ਤਲਬ ਕੀਤਾ ਪੰਜਾਬ ਸਰਕਾਰ ਨੂੰ। ਅੱਜ ਵੇਖਣਾ ਹੋਵੇਗਾ ਕਿ ਜਿਹੜੀ ਰਿਪੋਰਟ ਦਰਜ ਕੀਤੀ ਜਾਵੇਗੀ ਪੰਜਾਬ ਸਰਕਾਰ ਵੱਲੋਂ, ਉਸ ਤੋਂ ਬਾਅਦ ਕੀ ਕੁਝ ਐਕਸ਼ਨ ਜਿਹੜਾ ਹੈ ਹਾਈ ਕੋਰਟ ਲੈਂਦਾ ਹੈ। ਫਿਲਹਾਲ ਇਸ ਤੇ ਨਿਗਾਹ ਜਿਹੜੀ ਹੈ ਹਰ ਇੱਕ ਦੀ ਟਿਕੀ ਹੋਈ ਹੈ। ਪਰ ਇੱਕ ਵਾਰੀ ਦੱਸ ਦਿੰਦੇ ਹਾਂ ਕਿ ਬਿਕਰਮ ਸਿੰਘ Majithia ਨੂੰ ਜੂਨ ਮਹੀਨੇ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਔਰ ਉਸ ਤੋਂ ਬਾਅਦ ਤੋਂ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਸਿੰਘ Majithia ਬੰਦ ਨੇ। ਔਰ ਬੀਤੇ ਦਿਨ ਜੋ ਚਿੱਠੀ ਆਈ ਸੀ ਉਸ ਤੋਂ ਬਾਅਦ ਬਿਕਰਮ ਸਿੰਘ Majithia ਦੀ ਸੁਰੱਖਿਆ ਦੇ ਉੱਤੇ ਕਈ ਸਵਾਲ ਉੱਠੇ ਸੀ ਔਰ ਸੁਰੱਖਿਆ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਬਿਕਰਮ ਸਿੰਘ Majithia ਦੇ ਵਕੀਲ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ।